ਪਿੰਡ ਆਇਓ, ਆਇਓ ਸਾਰੇ। ਆਹ ਦੇਖੋ ਉਹਦਾ ਡਰਾਮਾ ਇੱਥੇ ਕੀ ਹੁੰਦਾ। ਇਹ ਬੰਦਾ ਖਰਾਬ ਕਰਦਾ ਮੈਨੂੰ ਇਹ। ਆਹ ਦੇਖੋ ਮੇਰੀ ਫਲੈਟ ਆਈ ਜੀ, ਕੱਲ ਦੀ ਮੇਰੀ ਫਲੈਟ ਆ ਲੈਣ ਦੀ। ਇਹ ਬੰਦਾ ਮੈਨੂੰ ਖਰਾਬ ਕਰ ਰਿਹਾ ਹੈ। ਚਾਸਾ ਲਿਖ ਕੇ ਦਿੱਤਾ, ਇਹ ਰੋਜ਼ ਕਹਿੰਦਾ ਮੈਂ ਸਵੇਰੇ ਫੜ ਦੂੰਗਾ, ਸ਼ਾਮੀ ਦਊਂਗਾ, ਅੱਜ ਦਊਂਗਾ, ਸੋਮਵਾਰ ਲੈ ਜੀ। ਇਹ ਰੋਜ਼ ਖੱਜਲ ਕਰਦਾ ਹੈ। ਆ ਹੁਣ ਬਸਤੇ ਚੱਕ ਕੇ ਦੇਖੋ ਚੱਲਿਆ ਖੁਦ ਨੂੰ। ਇਹਦਾ ਜ਼ਿੰਮੇਵਾਰ ਮੇਰੀ ਮੌਤ ਦਾ Varun patwari ਆ।
ਇਹਨਾਂ ਤਸਵੀਰਾਂ ਦੇ ਵਿੱਚ ਹੰਗਾਮਾ ਕਰ ਰਿਹਾ ਇਹ ਸ਼ਖਸ ਇੱਕ NRI ਵਿਅਕਤੀ ਦੱਸਿਆ ਜਾ ਰਿਹਾ ਹੈ, ਜੋ ਕਿ ਇੱਕ ਵਰੁਣ ਨਾਂ ਦੇ ਪਟਵਾਰੀ ਉੱਤੇ ਗੰਭੀਰ ਇਲਜ਼ਾਮ ਲਗਾ ਰਿਹਾ ਹੈ, ਜਿਸ ਦਾ ਕਹਿਣਾ ਹੈ ਕਿ ਇਹ ਪਟਵਾਰੀ ਉਸ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਿਹਾ ਹੈ। ਇਸ ਸ਼ਖਸ ਦਾ ਕਹਿਣਾ ਹੈ ਕਿ ਜੇਕਰ ਉਸ ਨੂੰ ਕੁਝ ਵੀ ਹੋ ਜਾਂਦਾ ਹੈ ਤਾਂ ਉਸ ਦਾ ਜ਼ਿੰਮੇਵਾਰ Varun patwari ਹੋਵੇਗਾ ਅਤੇ ਇਸ ਸ਼ਖਸ ਦਾ ਇਹ ਵੀਡੀਓ social media ਤੇ ਕਾਫੀ ਵਾਇਰਲ ਵੀ ਹੋ ਰਿਹਾ ਹੈ, ਜੋ ਕਿ ਤੁਸੀਂ ਹੁਣ ਅੱਗੇ ਦੇਖਣ ਜਾ ਰਹੇ ਹੋ।
ਪਿੰਡ ਆਇਓ, ਆਇਓ ਸਾਰੇ। ਆਹ ਦੇਖੋ ਉਹਦਾ ਡਰਾਮਾ ਇੱਥੇ ਕੀ ਹੁੰਦਾ। ਇਹਨਾਂ ਨੇ ਕੀ ਡਰਾਮਾ ਕੀਤਾ ਇਹਨਾਂ ਨੇ। ਰੋਜ਼ ਲੈ ਕੇ ਡਰਾਮਾ ਦਾ ਇਸ ਪਟਵਾਰੀ ਦਾ। ਗੁਰਦਾ ਸਾਹਿਬ ਅਨਾਉਂਸਮੈਂਟ ਕਰੋ ਗੁਰਦਾ ਸਾਹਿਬ, ਇਹ ਬੰਦਾ ਖਰਾਬ ਕਰਦਾ ਮੈਨੂੰ ਇਹ। ਆਹ ਦੇਖੋ ਮੇਰੀ ਫਲੈਟ ਆਈ ਜੀ, ਕੱਲ ਦੀ ਮੇਰੀ ਫਲੈਟ ਆ ਲੈਣ ਦੀ। ਇਹ ਬੰਦਾ ਮੈਨੂੰ ਖਰਾਬ ਕਰ ਰਿਹਾ ਹੈ। ਇਹ ਪਿੰਡ ਮੰਗਟਾ, ਪਿੰਡ ਵਾਲਿਆ, ਪਿੰਡ ਮੰਗਟਾ। ਮੈਂ ਕਹਿੰਦਾ ਰਹੀ ਹਾਂ, ਮੈਂ ਇੰਗਲੈਂਡ ਤੋਂ ਆਇਆ ਹੋਇਆ। ਮੇਰੇ ਕੋਰਟ ਵਿੱਚ ਕੇਸ ਵਾਲੇ ਪਟਵਾਰੀ ਉਹ ਖਤਮ ਹੋ ਚੁੱਕਾ। ਜੱਜ ਨੇ ਲਿਖ ਕੇ ਦਿੱਤਾ, ਇਹ ਰੋਜ਼ ਕਹਿੰਦਾ ਮੈਂ ਸਵੇਰੇ ਫੜ ਦੂੰਗਾ, ਸ਼ਾਮੀ ਦਊਂਗਾ, ਅੱਜ ਦਊਂਗਾ, ਸੋਮਵਾਰ ਲੈ ਜੀ। ਇਹ ਰੋਜ਼ ਖੱਜਲ ਕਰਦਾ ਹੈ। ਆ ਹੁਣ ਬਸਤੇ ਚੱਕ ਕੇ ਦੇਖੋ ਚੱਲਿਆ ਖੁਦ ਨੂੰ, ਜਿਹੜਾ ਕਿ ਅੱਜ ਦਾ ਵਾਅਦਾ ਸੀ ਮੈਨੂੰ ਇਹਨੂੰ ਫੜ ਦੇਣ ਦਾ। ਇਹ ਬੰਦਾ ਮੈਂ ਆ ਕੇ ਮਰੂੰਗਾ, ਇਹਦਾ ਜ਼ਿੰਮੇਵਾਰ ਮੇਰੀ ਮੌਤ ਦਾ Varun patwari ਆ। ਇਹ ਰੋਜ਼ ਨਾਲ ਲੱਗਦਾ ਮੈਨੂੰ ਇੱਥੇ, ਰੋਜ਼ ਮੈਨੂੰ ਖੱਜਲ ਕਰਦੇ ਇਹ ਰੋਜ਼ ਦਿਹਾੜੀ। ਉਹ ਤੋਂ ਆਰਡਰ ਹੋ ਚੁੱਕੇ ਜੱਜ ਸਾਹਿਬ ਦੇ, ਕਦੀ ਕਹਿੰਦਾ ਆਹ ਲਿਖੂਗਾ, ਕਦੀ ਕਹਿੰਦਾ ਆਹ ਲਿਖੂਗਾ। ਇਹਨੂੰ ਅਗਰ ਲਿਖ ਦੋ ਲਿਖਣਾ, ਇਹ ਨਹੀਂ ਦੇ ਰਿਹਾ। ਮੇਰੀ ਮੌਤ ਦਾ ਜ਼ਿੰਮੇਵਾਰ ਇਹ ਪਟਵਾਰੀ ਹੋਊਗਾ, Varun patwari, ਜਿਹੜਾ ਰੋਜ਼ ਮੈਨੂੰ ਖੱਜਲ ਕਰ ਰਿਹਾ, ਰੋਜ਼ ਦਿਹਾੜੀ, ਰੋਜ਼ ਦਿਹਾੜੀ। ਆ ਮੇਰੀ ਟਿਕਟਾਂ ਸਵੇਰੇ ਮੇਰੀ ਫਲੈਟ ਆ ਲੈਣ ਦੀ। ਅੱਜ ਮੈਨੂੰ ਹਫ਼ਤੇ ਉੱਤੇ ਹੋਇਆ ਗੇੜੇ ਮਾਰਦੇ ਨੂੰ ਇਸ ਬੰਦੇ ਕੋਲ। Varun patwari, ਵਰੁਣ। ਆਹ ਮੰਗਤਾ ਜੀ, ਮੇਰੀ ਫਰਦ ਹੈਗੀ ਸੇਖੇਵਾਲ ਦੀ। ਇਹ ਬੰਦਾ ਮੈਨੂੰ ਰੋਜ਼ ਖੱਜਲ ਕਰਦਾ ਬਿਨ ਨਾਗਾ ਇਹ ਬੰਦਾ। ਆਹ ਦੇਖੋ ਜੀ, ਇੱਥੇ ਬਸਤੇ ਪਏ ਆ, ਅਜੇ ਚੱਕ ਕੇ ਚੱਲੇ ਹੁਣ ਇੱਥੋਂ। ਮੈਂ ਸਵੇਰ ਦਾ ਖੜਾ ਰੋਜ਼ ਇਹਨਾਂ ਇੱਥੇ, ਰੋਜ਼ ਬਿਨਾਂ ਵੀ ਗੇੜੇ ਮਾਰਦਾ। ਮੈਂ ਜੱਜ ਸਾਹਿਬ ਦੇ ਆਰਡਰ ਕਰਾ ਚੁੱਕਾ, ਸਭ ਕੁਝ ਆਰਡਰ ਹੋ ਚੁੱਕੇ ਆ। ਇਹ ਜਾਣ ਕੇ ਡਰਾਮੇ ਕਰਦਾ, ਸਵੇਰੇ ਦੂੰਗਾ, ਸ਼ਾਮੀ ਦੂੰਗਾ, ਇਹ ਦੇਣੀ ਰਿਹਾ ਮੈਨੂੰ ਫਰਦ। ਇਹ ਸਾਰੇ ਆਰਡਰ ਦੇ ਚੁੱਕਾ, ਜੱਜ ਸਾਹਿਬ ਦੇ ਆਰਡਰ ਹੋਏ ਆ ਰਜਿਸਟਰੀ ਦੇ।
ਤਾਂ ਦੇਖੀ ਤੁਸੀਂ ਇਹ ਵੀਡੀਓ ਕਿ ਕਿਵੇਂ ਇਹ ਸ਼ਖਸ ਇੱਕ ਪਟਵਾਰੀ ਤੋਂ ਦੁਖੀ ਹੋ ਕੇ ਇਹ ਹੰਗਾਮਾ ਕਰ ਰਿਹਾ ਹੈ, ਪਰ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਪਾਈ ਕਿ ਇਹ ਵੀਡੀਓ ਕਿੱਥੋਂ ਦੀ ਹੈ ਅਤੇ ਇਹ ਸ਼ਖਸ ਕੌਣ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।